ਹਾਂਜੀ, ਪਿਛ ਪਹਿਲਾਂ ਆਪਾਂ ਪੜ੍ਹਿਆ ਸੀ ਰਾਜਨੀਤੀ ਸ਼ਾਸਤਰ ਦੀ ਉਤਪੱਤੀ, ਉਸ ਤੋਂ ਅਤੇ ਰਾਜਨੀਤੀ ਸ਼ਾਸਤਰ ਦਾ ਆਰੰਭ ਕਿਵੇਂ ਹੋਇਆ ਸੀਗਾ, ਅਤੇ ਹੁਣ ਆਪਾਂ ਪੜ੍ਹਾਂਗੇ ਰਾਜਨੀਤੀ ਸ਼ਾਸਤਰ ਦਾ ਖੇਤਰ। ਰਾਜਨੀਤੀ ਸ਼ਾਸਤਰ ਦਾ ਖੇਤਰ, scope of political science. ਰਾਜਨੀਤੀ ਸ਼ਾਸਤਰ ਦਾ ਜਿਹੜਾ ਖੇਤਰ ਹੈ, ਉਹ ਕਹਿੰਦੇ ਬਹੁਤ ਵਿਸ਼ਾਲ ਹੈ। ਕਿਵੇਂ? ਇਸ ਦੇ ਅਧਿਐਨ ਦੇ ਕਈ ਵਿਸ਼ੇ ਨੇ। ਉਹ ਕਿਹੜੇ ਕਿਹੜੇ ਵਿਸ਼ੇ ਨੇ? ਰਾਜ ਦਾ ਅਧਿਐਨ, ਰਾਜਨੀਤੀ ਸ਼ਾਸਤਰ ਰਾਜ ਦਾ ਅਧਿਐਨ ਕਰਦਾ, ਠੀਕ ਹੈ, ਰਾਜ ਦਾ ਅਧਿਐਨ ਕਰਦਾ ਹੈ ਪਾਸਟ, ਪ੍ਰੈਜ਼ੈਂਟ ਅਤੇ ਫਿਊਚਰ ਦਾ। ਪਹਿਲਾਂ ਕਿਵੇਂ ਸੀ, ਠੀਕ ਹੈ, ਰਾਜ ਦੇ ਵਿੱਚ ਪ੍ਰਬੰਧ ਪਹਿਲਾਂ ਕਿਵੇਂ ਸੀ ਜਾਂ ਹੁਣ ਪ੍ਰੈਜ਼ੈਂਟ 'ਚ ਕਿਵੇਂ ਚੱਲ ਰਿਹਾ ਅਤੇ ਫਿਊਚਰ 'ਚ ਕਿਵੇਂ ਹੋਣਗੇ। ਸਰਕਾਰ ਦਾ ਅਧਿਐਨ ਕਰਦਾ ਹੈ। ਸਰਕਾਰ ਦੇ ਕਿਹੜੇ ਕਿਹੜੇ ਅੰਗ ਹੋ ਗਏ? ਲੈਜਿਸਲੇਚਰ, ਐਗਜ਼ੀਕਿਊਟਿਵ ਅਤੇ ਜੁਡੀਸ਼ੀਅਰੀ। ਇਹਨਾਂ ਦਾ ਇਹਨਾਂ ਤਿੰਨਾਂ ਅੰਗਾਂ ਦਾ ਅਧਿਐਨ ਕਰਦਾ ਹੈ ਰਾਜਨੀਤੀ ਸ਼ਾਸਤਰ ਜਿਹੜਾ ਵਿਸ਼ਾ ਹੈ। ਅੰਤਰਰਾਸ਼ਟਰੀ ਸੰਗਠਨਾਂ ਦਾ ਅਧਿਐਨ ਵੀ ਕਰਦਾ। ਅੰਤਰਰਾਸ਼ਟਰੀ ਸੰਗਠਨ ਕਿਹੜੇ ਹੋ ਗਏ? U N O, W T O, W H O, I L O, SAARC. ਇਹਨਾਂ ਸੰਗਠਨਾਂ ਦਾ ਵੀ ਅਧਿਐਨ ਕਰਦਾ ਹੈ ਰਾਜਨੀਤੀ ਸ਼ਾਸਤਰ। ਵਿਅਕਤੀ ਦੇ ਵਿਵਹਾਰ ਦਾ ਅਧਿਐਨ ਕਰਦਾ ਹੈ। ਹੁਣ ਆਪਾਂ ਪਿੱਛੇ ਪੜ੍ਹ ਕੇ ਗਏ ਸੀ ਗਏ ਸੀ ਨਾ ਪਰਿਭਾਸ਼ਾ ਆਧੁਨਿਕ ਦ੍ਰਿਸ਼ਟੀਕੋਣ ਕੋਣ ਅਨੁਸਾਰ ਕਿ ਇਹ ਵਿਅਕਤੀ ਦੇ ਵਿਵਹਾਰ ਦਾ ਅਧਿਐਨ ਕਰਦਾ ਹੈ। ਤਾਂ ਵਿਵਹਾਰ ਦੇ ਵਿੱਚ ਕੀ ਕੀ ਆ ਜਾਂਦਾ? ਪ੍ਰਦਰਸ਼ਨ ਕਰਨਾ ਹੋ ਗਿਆ, ਧਰਨਾ ਦੇਣਾ, ਚੋਣਾਂ ਲੜਨਾ ਅਤੇ ਸਰਕਾਰ ਬਣਾਉਣਾ। ਮਤਲਬ ਵਿਅਕਤੀ ਹੈ ਜਿਹੜੇ, ਜਦੋਂ ਉਹਨਾਂ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ ਜਾਂ ਉਹਨਾਂ ਦੀ ਕੁਛ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉਹ ਪ੍ਰਦਰਸ਼ਨ ਕਰਦੇ ਕਰਦੇ ਆ, ਪ੍ਰਦਰਸ਼ਨ ਕਰ ਸਕਦੇ ਆ, ਧਰਨਾ ਵੀ ਦੇ ਸਕਦੇ ਆ, ਚੋਣਾਂ ਵੀ ਲੜ ਸਕਦੇ ਆ, ਠੀਕ ਹੈ, ਅਤੇ ਆਪਣੀ ਸਰਕਾਰ ਬਣਾ ਸਕਦੇ ਆ। ਉਸ ਤੋਂ ਬਾਅਦ ਅਗਲਾ ਵਿਸ਼ਾ ਕਿਹੜਾ ਹੋ ਗਿਆ? ਰਾਜਨੀਤਿਕ ਵਿਚਾਰਧਾਰਾ ਦਾ ਅਧਿਐਨ। ਰਾਜਨੀਤਿਕ ਵਿਚਾਰਧਾਰਾ ਦਾ ਅਧਿਐਨ ਵੀ ਕਰਦਾ ਰਾਜਨੀਤਿਕ ਵਿਸ਼ਾ, ਰਾਜਨੀਤੀ ਸ਼ਾਸਤਰ ਵਿਸ਼ਾ ਹੈ ਜਿਹੜਾ। ਉਦਾਰਵਾਦ, ਮਾਰਕਸਵਾਦ, ਜਿਵੇਂ ਗਾਂਧੀਵਾਦ, ਨਾਜ਼ੀਵਾਦ, ਫਾਸੀਵਾਦ, ਇਹਨਾਂ ਸਾਰੀਆਂ ਵਿਚਾਰਧਾਰਾਵਾਂ ਦਾ ਅਧਿਐਨ ਕਰਦਾ ਹੈ ਰਾਜਨੀਤੀ ਸ਼ਾਸਤਰ ਵਿਸ਼ਾ। ਅਧਿਕਾਰਾਂ ਅਤੇ ਕਰਤੱਵਾਂ ਦਾ ਅਧਿਐਨ। ਹੁਣ ਰਾਜਨੀਤੀ ਸ਼ਾਸਤਰ ਦੇ ਵਿੱਚ ਵਿਅਕਤੀਆਂ ਦੇ, ਰਾਜ ਵਿੱਚ ਰਹਿਣ ਵਾਲੇ ਨਾਗਰਿਕਾਂ ਦੇ ਕਰਤੱਵਾਂ ਦਾ ਅਤੇ ਅਧਿਕਾਰਾਂ ਦਾ ਵੀ ਅਧਿਐਨ ਕੀਤਾ ਜਾਂਦਾ ਹੈ। ਹੁਣ ਰਾਜਨੀਤੀ ਸ਼ਾਸਤਰ ਦਾ ਅੱਗੇ ਮਹੱਤਵ ਕੀ ਹੈ?